ਸੈੱਟ ਕਰੋ ਵੀ, ਪਿੱਛੇ ਨੂੰ ਕਰੋ, ਇੱਧਰ ਆਓ ਜੀ। ਤੂੰ ਇੱਧਰ ਆ। ਹੌਲੀ ਹੌਲੀ ਨਾ ਸਾਰਿਆਂ ਨੂੰ ਕਵਰ ਕਰੋ।
ਸਲੋ ਸਲੋ।
ਹਾਂ, ਸਲੋ ਸਲੋ। ਆਲਾ ਫੜ, ਮੈਂ ਥੋੜੀ
ਤੁਹਾਡੇ ਤੋਂ ਕਰਾਂ।
ਧਿਆਨ ਕਰੋ ਜੀ ਮੇਰੀ ਗੱਲ ਵੱਲੇ। ਬੇਨਤੀ ਆ, ਦੋ ਕੁ ਮਿੰਟ ਲਈ ਸਮਾਂ ਵਧੀਆ ਤਰੀਕੇ ਨਾਲ ਮਾਹੌਲ ਠੰਡਾ ਕਰਕੇ ਮੇਰੀ ਗੱਲ ਸੁਣ ਲਓ। ਇੱਧਰ ਨੂੰ ਬਾਬਾ ਜੀ, ਇੱਧਰ ਆਓ। ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ। ਆਵਾਜ਼ ਕਿਉਂ ਠੰਡੀ ਜਿਹੀ ਆਈ ਆ? ਮੈਂ ਬੇਨਤੀ ਕਰਾਂਗਾ ਕਿ ਵੇਖੋ, ਇੰਨਾ ਚਿਰ ਹੋ ਗਿਆ ਮੈਨੂੰ ਕੰਮ ਕਰਦਿਆਂ ਨੂੰ। ਇਸ ਤੇ ਇਸ ਕੰਮ ਦੇ ਵਿੱਚ ਰੇਲਵੇ ਪਟੜੀ ਤੇ ਘੱਟੋ ਘੱਟ ਛੇ ਸੱਤ ਪਿੰਡਾਂ ਦੀ ਲੇਬਰ ਆ, ਜਿਨ੍ਹਾਂ 'ਚ ਆਗੂ ਆ। ਮੈਂ ਬੇਨਤੀ ਕਰੂੰਗਾ ਕਿ ਆਗੂਆਂ ਨੂੰ ਕਿ ਹਰ ਮੀਟਿੰਗ 'ਚ ਮੈਂ ਦੱਸਦਾ ਵਾਂ, ਉੱਤੇ ਸੈੱਟ ਕਰੋ ਜੀ ਥੋੜ੍ਹਾ ਜਿਹਾ, ਵੀ ਜੈ ਭੀਮ ਜਿਹੜੀ ਹੈ ਨਾ, ਉਹ ਗੱਜ ਕੇ ਨਾਰਾ ਲਾਣਾ ਚਾਹੀਦਾ। ਉਹਦੇ 'ਚ ਪਰਹੇਜ਼ ਨਹੀਂ ਕਰਨਾ ਚਾਹੀਦਾ, ਸਰਫਾ ਨਹੀਂ ਕਰਨਾ ਚਾਹੀਦਾ, ਡਰ ਦਬਾਅ ਨਹੀਂ ਮੰਨਣਾ ਚਾਹੀਦਾ, ਕਿਉਂਕਿ ਜੈ ਭੀਮ ਜੈ ਭਾਰਤ ਅਸੀਂ ਤਾਂ ਕਰਦੇ ਹਾਂ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਰਾ ਸਾਡਾ, ਸਾਡੇ ਲਈ ਉਹਨਾਂ ਨੇ ਬਹੁਤ ਮਿਹਨਤ ਕੀਤੀ, ਸੰਘਰਸ਼ ਕੀਤਾ। ਉਹਨਾਂ ਦਿਨਾਂ 'ਚ ਸੰਘਰਸ਼ ਕੀਤਾ ਕਿ ਜਿਨ੍ਹਾਂ ਦਿਨਾਂ 'ਚ ਸਾਨੂੰ ਪੜ੍ਹਨ ਦਾ ਅਧਿਕਾਰ ਨਹੀਂ ਸੀਗਾ, ਸਾਨੂੰ ਵੋਟ ਪਾਉਣ ਦਾ ਅਧਿਕਾਰ ਨਹੀਂ ਸੀਗਾ, ਸਾਨੂੰ ਆਪਣੀ ਪ੍ਰੋਪਰਟੀ ਮਕਾਨ ਬਣਾਉਣ ਦਾ ਅਧਿਕਾਰ ਨਹੀਂ ਸੀਗਾ, ਸਾਨੂੰ ਪਾਣੀ ਪੀਣ ਦਾ ਅਧਿਕਾਰ ਨਹੀਂ ਸੀਗਾ। ਸਭ ਤੋਂ ਵੱਡੀ ਔਰਤਾਂ ਦੇ ਨਾਲ ਬਹੁਤ ਧੱਕਾਸ਼ਾਹੀ ਹੁੰਦੀ ਸੀਗੀ ਕਿ ਔਰਤਾਂ ਜਿਹਨੂੰ ਮਰਜ਼ੀ ਬੰਦਾ ਜਦੋਂ ਮਰਜ਼ੀ ਬਾਹਰ ਕਰ ਦਿੰਦਾ ਸੀਗਾ। ਉਹ ਮਨੂਵਾਦੀਆਂ ਦੇ ਸੰਵਿਧਾਨ ਦੇ ਵਿੱਚ ਔਰਤ ਦਾ ਬਹੁਤ ਬੁਰਾ ਸੀ ਕਿ ਕਈ ਜਗ੍ਹਾ ਤੇ ਔਰਤਾਂ ਨੂੰ, ਬੀਬੀਆਂ ਨੂੰ ਸਾੜਿਆ ਜਾਂਦਾ ਸੀ ਕਿ ਜਦੋਂ ਬੰਦਾ ਪੂਰਾ ਹੋ ਗਿਆ ਤੇ ਉਹ ਕਿਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦੇ ਸੰਵਿਧਾਨ 'ਚ ਔਰਤ ਨੂੰ ਹੱਕ ਮਿਲਿਆ ਕਿ ਜਿਹੜੀ ਔਰਤ ਸ਼ਾਦੀਸ਼ੁਦਾ ਘਰ ਦੇ ਵਿੱਚ ਆਈ ਆ, ਉਸ ਔਰਤ ਦਾ ਬਰਾਬਰ ਦਾ ਘਰ 'ਚ ਹਿੱਸਾ ਹੈ ਔਰ ਬੱਚਿਆਂ 'ਚ ਵੀ ਹਿੱਸਾ, ਪੜ੍ਹਾਈ 'ਚ ਵੀ ਹਿੱਸਾ, ਨੌਕਰੀ 'ਚ ਵੀ ਹਿੱਸਾ, ਰਾਜਨੀਤਿਕ ਲੋਕਾਂ ਵਿੱਚ ਵੋਟਾਂ ਖੜ੍ਹਨ ਦਾ ਵੀ ਅਧਿਕਾਰ ਲੈ ਕੇ ਦਿੱਤਾ, ਜਿਹਦੇ ਨਾਲ ਸ਼੍ਰੀਮਤੀ ਇੰਦਰਾ ਗਾਂਧੀ ਪਹਿਲੀ ਵਾਰ ਪ੍ਰਧਾਨ ਮੰਤਰੀ ਬਣੀ ਸੀ, ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦੀ ਬਦੌਲਤ। ਤਾਂ ਉਹਨਾਂ ਦੇ ਮਿਸ਼ਨ ਨੂੰ ਲੈ ਕੇ ਚੱਲੇ ਹਾਂ ਔਰ ਉਹਨਾਂ ਦਾ ਮਿਸ਼ਨ ਸਾਡੇ ਲਈ ਬਹੁਤ ਵਧੀਆ ਔਰ ਬਹੁਤ ਸੰਵਿਧਾਨ ਬਣਾਇਆ, ਜਿਹਦੇ 'ਚ ਉਹਨਾਂ ਨੇ ਉੱਨੀ ਸੌ ਬਵੰਜਾ 'ਚ ਸੰਵਿਧਾਨ ਦੇ ਵਿੱਚ ਲਿਖਿਆ ਸੀ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲੋਂ ਪਹਿਲ ਦੇ ਆਧਾਰ ਤੇ ਦਿੱਤਾ ਜਾਊਗਾ। ਤਾਂ ਉੱਨੀ ਸੌ ਬਵੰਜਾ ਦੇ ਕਾਨੂੰਨ ਨੂੰ ਸੋਧ ਕਰਕੇ ਦੋ ਹਜ਼ਾਰ ਪੰਜ ਦੇ ਵਿੱਚ ਰੋਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ ਦਾ ਕਾਨੂੰਨ ਬਣਿਆ ਸੀ ਕਿ ਪਿੰਡਾਂ ਵਿੱਚ ਪੂਰੇ ਭਾਰਤ ਦਾ ਰੋਜ਼ਗਾਰ ਜਿਹੜਾ ਗਰੰਟੀ ਕਾਨੂੰਨ ਬਣਿਆ ਸੀ, ਜਿਹਦੇ ਵਿੱਚ ਤੁਹਾਡਾ ਜੌਬ ਕਾਰਡ ਆ, ਉਹਦੇ ਵਿੱਚ ਗੋਲਾਈ 'ਚ ਲਿਖਿਆ ਕਿ ਰੋਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ, ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਵੀਹ ਸਾਲ ਹੋ ਗਏ ਆ, ਲੇਕਿਨ ਛੇ ਮਹੀਨੇ ਘੱਟ ਨੇ। ਹਾਲੇ ਵੀ ਜਿਹੜਾ ਸਾਡਾ ਮਨਰੇਗਾ ਦਾ ਕੰਮ ਹੈਗਾ ਉਹ ਲਗਭਗ ਪੈਂਤੀ ਤੋਂ ਲੈ ਕੇ ਚਾਲੀ ਪਰਸੈਂਟ ਤੱਕ ਦਿੱਤਾ ਜਾਂਦਾ, ਹਾਲੇ ਸੱਠ ਪਰਸੈਂਟ ਜਿਹੜਾ ਹੈਗਾ ਲਾਗੂ ਨਹੀਂ ਹੈਗਾ। ਇਸ ਲਈ ਸਾਨੂੰ ਸਮਝਣਾ ਚਾਹੀਦਾ ਕਿ ਸਾਡਾ ਅਧਿਕਾਰ ਆ, ਅਸੀਂ ਇੱਕ ਮਨਰੇਗਾ ਦੇ ਮਾਲਕ ਆ। ਤੁਸੀਂ ਰਜਿਸਟ੍ਰੇਸ਼ਨ ਨੰਬਰ ਉਹ ਪੂਰੇ ਭਾਰਤ 'ਚ ਨੈੱਟ ਤੇ ਬੋਲਦਾ ਪਿਆ, ਜਿਹੜਾ ਮਾਲਕ ਆ ਉਸ ਨੂੰ ਲਿਖਿਆ ਘੱਟੋ ਘੱਟ ਹਰ ਸਾਲ ਸੌ ਦਿਨ ਦਾ ਕੰਮ ਦਿੱਤਾ ਜਾਊਗਾ ਗਰੰਟੀ ਨਾਲ, ਤੇ ਸੌ ਦਿਨ ਦੇ ਨਾਲ ਪਿਛਲੀਆਂ ਦਿਹਾੜੀਆਂ ਦੇ ਹਿਸਾਬ ਤੇ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਰੁਪਈਆ ਆਉਂਦਾ ਸੀਗਾ ਤੁਹਾਡੇ ਹਰ ਘਰ 'ਚ, ਤੇ ਉੱਨੀ ਸਾਲਾਂ ਦਾ ਤੁਹਾਡਾ ਜੇ ਜੋੜ ਲਾਈਏ ਤੇ ਪੰਜ ਲੱਖ ਪਝੱਤਰ ਹਜ਼ਾਰ ਰੁਪਈਆ ਹਰ ਘਰ ਦੇ ਵਿੱਚ ਪੈਸਾ ਸਰਕਾਰ ਦਾ ਬਣਦਾ ਸੀਗਾ। ਲੇਕਿਨ ਸਰਕਾਰ ਨੇ ਜ਼ਿੰਮੇਵਾਰੀ ਕਿਹਦੀ ਲਾਈ ਕਿ ਜਿਹੜੇ ਲੋਕ ਹੱਥ ਜੋੜ ਕੇ ਨੀਵੇਂ ਹੋ ਕੇ ਆਂਦੇ ਆ, ਉਹਨਾਂ ਨੂੰ ਵੋਟਾਂ ਨੇ ਚੁਣਿਆ ਹੋਇਆ, ਵੋਟਾਂ ਪਾ ਕੇ ਉਹ ਲੋਕਾਂ ਦਾ ਵਿਕਾਸ ਕਰਨਗੇ, ਲੋਕਾਂ ਦਾ ਰੁਜ਼ਗਾਰ ਲਾਗੂ ਕਰਨਗੇ, ਲੋਕਾਂ ਦਾ ਇਨਸਾਫ ਲਾਗੂ ਕਰਨਗੇ, ਲੋਕਾਂ ਦੀ ਔਰ ਜਿਹੜਾ ਸੰਵਿਧਾਨ ਲਾਗੂ ਕਰਨਗੇ। ਲੇਕਿਨ ਸਾਡੀ ਅਨਪੜ੍ਹਤਾ ਨੇ, ਸਾਡੀ ਗਰੀਬੀ ਨੇ, ਸਾਡੀ ਅਨਪੜ੍ਹਤਾ ਨੇ, ਸਾਡੀ ਗਰੀਬੀ ਨੇ ਉਹਨਾਂ ਲੋਕਾਂ ਨੂੰ ਸਿਰ ਤੇ ਚੜਾ ਰੱਖਿਆ। ਵੋਟ ਜਦੋਂ ਸਾਡੇ ਲੋਕ ਪਾਉਂਦੇ ਨੇ ਤਾਂ ਉਦੋਂ ਉਹ ਸਾਡੇ ਨਾਲ ਮਿੱਠੇ ਹੁੰਦੇ ਆ। ਪਿੱਛੇ ਜੇ ਵੋਟਾਂ ਪਾਈਆਂ, ਤੁਸੀਂ ਧਿਆਨ ਰੱਖਿਆ ਕਰੋ ਔਰ ਦੇਖਿਆ ਕਰੋ, ਸਫਾਈ ਕਰਦੇ ਆ ਸਾਡੇ ਲੋਕ ਔਰ ਟੈਂਟ ਲਾਉਂਦੇ ਆ ਸਾਡੇ ਲੋਕ, ਕੁਰਸੀਆਂ ਡਾਹੁੰਦੇ ਆ ਸਾਡੇ ਲੋਕ, ਨਾਅਰੇ ਲਾਉਂਦੇ ਆ ਸਾਡੇ ਲੋਕ, ਇਕੱਠ ਕਰਦੇ ਆ ਸਾਡੇ ਲੋਕ, ਭੰਗੜਾ ਪਾਉਂਦੇ ਆ ਸਾਡੇ ਲੋਕ, ਇੰਜ ਜਿਵੇਂ ਬਾਂਦਰ ਮੇਲੇ ਦੇ ਵਿੱਚ ਨੱਚਦਾ। ਤਾਂ ਜਦੋਂ ਉਹ ਆਉਂਦੇ ਆ, ਮਿੱਠੇ ਹੋ ਕੇ ਵੋਟ ਲੈ ਲੈਂਦੇ ਆ, ਲੱਡੂਆਂ ਨਾਲ ਤੋਲਦੇ ਆ ਸਾਡੇ ਲੋਕ ਔਰ ਹਾਰ ਪਾਉਂਦੇ ਆ ਸਾਡੇ ਲੋਕ। ਜਦੋਂ ਉਹ ਸਾਡੀ ਵੋਟ ਦੀ ਬਦੌਲਤ ਜਿੱਤਦੇ ਆ, ਉਹਨਾਂ ਨੂੰ ਸਰਟੀਫਿਕੇਟ ਮਿਲਦਾ ਔਰ ਸਰਕਾਰੀ ਗੱਡੀਆਂ ਮਿਲਦੀਆਂ, ਸਰਕਾਰੀ ਕੋਠੀਆਂ ਮਿਲਦੀਆਂ ਨੇ। ਤਾਂ ਉਸ ਤੋਂ ਬਾਅਦ ਉਹਨਾਂ ਨੂੰ ਡੇਢ ਡੇਢ ਲੱਖ ਰੁਪਈਆ ਤਨਖਾਹ ਉਹ ਤੁਹਾ- ਸਾਡੀ ਵੋਟ ਦੀ ਬਦੌਲਤ ਮਿਲਦੀ ਆ। ਤਾਂ ਪਰ ਉਹ ਕਰਦੇ ਕੀ ਕਿ ਜਦੋਂ ਉਹ ਸੀਟ ਤੇ ਬੈਠ ਜਾਂਦੇ ਸੱਤਾ ਦੇ ਵਿੱਚ ਤੇ ਕੀ ਕਰਦੇ ਆ? ਕੱਟ ਦਿਓ ਪੈਨਸ਼ਨ, ਕੱਟ ਦਿਓ ਸ਼ਗਨ ਸਕੀਮ, ਕੱਟ ਦਿਓ ਰਾਸ਼ਨ ਔਰ ਰੋਕ ਦਿਓ ਮਕਾਨ, ਰੋਕ ਦਿਓ ਮਰਲੇ, ਕਿਉਂਕਿ ਸਾਡੀ ਸਰਕਾਰ ਦੇਵੇਗੀ। ਕਦੋਂ ਦੇਵੇਗੀ? ਚਾਰ ਸਾਲ ਛੇ ਮਹੀਨਿਆਂ ਬਾਅਦ ਦੇਵੇਗੀ ਔਰ ਜਦੋਂ ਦੁਬਾਰਾ ਵੋਟਾਂ ਲੈਣੀਆਂ। ਤਾਂ ਐਸ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਸਾਨੂੰ ਭਰੋਸਾ ਦਵਾਇਆ ਸੀਗਾ ਕਿ ਆਪ ਕੀ ਸਰਕਾਰ ਹੈ, ਆਪ ਆਪ ਆਮ ਆਦਮੀ ਦੀ ਸਰਕਾਰ ਹੈ, ਜਿਹੜਾ ਅਸੀਂ ਆਮ ਆਦਮੀ ਆ। ਸਰਕਾਰ ਦਾ ਨਾਮ ਦਿੱਤਾ ਆ। ਚੁੱਪ ਕਰਾਓ ਇਹਨਾਂ ਨੂੰ।
ਸਰਕਾਰ ਨੇ ਨਾਮ ਦਿੱਤਾ ਆਮ ਆਦਮੀ ਦਾ, ਲੇਕਿਨ ਐਤਕੀ ਸਾਡੀ ਨਰੇਗਾ ਤੇ ਵੀ ਇਹ ਕਬਜ਼ਾ ਕਰ ਰਹੇ ਆ ਔਰ ਪੂਰਾ ਬੀਡੀਓ ਤੇ ਏਡੀਸੀ ਤੇ ਦਬਾਅ ਬਣਾ ਰਹੇ ਆ ਕਿ ਜਿਹੜੇ ਆਮ ਸਧਾਰਨ ਲੋਕ ਦਫ਼ਤਰਾਂ 'ਚ ਜਾ ਕੇ ਕੰਮ ਲੈਂਦੇ ਆ, ਉਹਨਾਂ ਨੂੰ ਕੰਮ ਨਾ ਦਿੱਤਾ ਜਾਵੇ। ਹੁਣ ਨਰੇਗਾ ਤੇ ਵੀ ਕਬਜ਼ਾ ਕਰਤਾ। ਵੀ ਸਾਥੀਓ, ਮੈਂ ਤੁਹਾਨੂੰ ਪੁੱਛਣਾ ਚਾਹਣਾ ਕਿ ਗੱਲ ਮੈਂ ਜਿਹੜੀ ਕੀਤੀ ਆ, ਕੱਟ ਦਿਓ ਰਾਸ਼ਨ, ਕੱਟ ਦਿਓ ਸਗਨ ਸਕੀਮ, ਕੱਟ ਦਿਓ ਪੈਨਸ਼ਨ, ਇਹ ਗੱਲ ਸੱਚੀ ਆ? ਤੁਸੀਂ ਪਿੰਡਾਂ 'ਚ ਰਹਿੰਦੇ ਹੋ, ਸੁਣਦੇ ਆਏ ਹੋ, ਸੱਚ ਆ? ਥੋੜਾ ਜਿਹਾ ਉੱਚੀ ਆਵਾਜ਼ ਨਾਲ ਵੀ ਬੋਲੋ, ਸੱਚ ਆ? ਤਾਂ ਐਤਕੀ ਜਿਹੜੀ ਨਰੇਗਾ ਦਾ ਰੌਲਾ ਪੈ ਗਿਆ, ਇਹ ਵੀ ਸੱਚ ਆ? ਤੇ ਜਿਹੜੇ ਮਕਾਨ ਗਰੀਬਾਂ ਦੇ ਰੋਕਦੇ ਆ, ਮਰਲੇ ਗਰੀਬਾਂ ਦੇ ਰੋਕਦੇ, ਇਹ ਵੀ ਸੱਚ ਆ? ਤਾਂ ਫਿਰ ਸਾਡੇ ਨਾਲ ਕੀ ਕਰਦੇ ਆ? ਧੋਖਾ ਧੜੀ, ਹੈਨਾ? ਨੁਕਸਾਨ ਤਾਂ ਸਾਡਾ ਹੋ ਗਿਆ, ਅਸੀਂ ਚੁਣਿਆ, ਇਵੇਂ ਹੀ ਹੈ ਨਾ? ਨੁਕਸਾਨ ਸਾਡਾ ਹੋ ਗਿਆ, ਅਸੀਂ ਚੁਣਿਆ ਸਾਰਿਆਂ ਨੂੰ, ਤਾਂ ਇਸ ਵਾਸਤੇ ਉਹ ਸਾਨੂੰ ਬੇਵਕੂਫ ਬਣਾਉਂਦੇ ਆ। ਤਾਂ ਬੇਵਕੂਫ ਹੁਣ ਤੁਸੀਂ ਅੱਗੇ ਵੀ ਬਣੋਗੇ ਤੇ ਆਪਣੇ ਆਪ ਨੂੰ ਕਹੋਗੇ ਕਿ ਹੁਣ ਅਸੀਂ ਜਾਗਦੇ ਆ, ਜਾਗ ਹੁਣ ਅਸੀਂ ਉਹਨਾਂ ਦੇ ਭਰੋਸੇ 'ਚ ਨਹੀਂ ਆਵਾਂਗੇ। ਕਿਉਂ ਬਈ?
ਐਤਕੀ ਵਾਰੀ ਤਾਂ ਪ੍ਰਧਾਨ ਇਹਨਾਂ ਨੂੰ ਇੰਨਾ ਪਿਆਰ ਦੇਵਾਂਗੇ ਨਾ, ਇਹਨਾਂ ਤੋਂ ਸਮਾਇਆ ਨਹੀਂ ਜਾਣਾ।
ਇੱਥੇ ਬੁਲਾਓ। ਮੈਂ ਸਾਰਿਆਂ ਨੂੰ ਕਹਾਂਗਾ ਆਪਦੀ ਆਪਦੀ ਗੱਲ ਰੱਖ ਸਕਦੇ ਹੋ। ਪਹਿਲੋਂ ਮੈਂ ਜਿਹੜੀ ਗੱਲ ਕਰਨੀ ਸੀਗੀ, ਉਹਦੇ ਬਾਰੇ ਦੋ ਕੁ ਲਾਈਨਾਂ ਹੋਰ ਕਰਨੀ ਹੈ। ਇਹ ਦੇਖੋ, ਪਹਿਲੀ ਵਾਰ ਜਦੋਂ ਦਿੱਲੀ 'ਚ ਧਰਨਾ ਲਾਇਆ ਸੀ ਕਿਸਾਨਾਂ ਨੇ, ਕਿਸਾਨਾਂ ਨੇ ਨਹੀਂ ਚਾਹੀਦਾ। ਬੁੱਢੇ ਉੱਠੋ, ਹਾਂ, ਧਿਆਨ ਕਰਿਓ ਜੀ। ਆਪਾਂ ਲਗਾਤਾਰ ਉਂਗਲੀ ਕਰਦੇ ਆ ਪ੍ਰਸ਼ਾਸਨ ਤੇ ਤੇ ਰਾਜਨੀਤਿਕ ਲੋਕਾਂ ਤੇ ਕਰਦੇ ਆ ਬਈ, ਪਰ ਉਂਗਲੀ ਇੱਕ ਕਰੀਏ ਉਹਨਾਂ ਵੱਲੇ ਤੇ ਤਿੰਨ ਆਪਣੇ ਵੱਲੇ ਵੀ ਆਉਂਦੀਆਂ ਆਉਂਦੀਆਂ। ਆਪਾਂ ਕੀ ਕਰਦੇ ਪਏ ਆ? ਕੋਈ ਗੱਲ ਸੁਣਨ ਲਈ ਤਿਆਰ ਹੀ ਨਹੀਂ ਹੈਗਾ, ਹਨਾ? ਹਾਂ, ਇਸ ਲਈ ਪਹਿਲੀ ਵਾਰ ਜਦੋਂ ਕਿਸਾਨਾਂ ਨੇ ਧਰਨਾ ਲਾਇਆ ਸੀ ਦਿੱਲੀ, ਧਿਆਨ ਕਰਿਓ, ਲਾਇਆ ਸੀ, ਸਾਨੂੰ ਕਿਸਾਨ ਕਹਿੰਦੇ ਕਿ, ਭੈਣ ਜੀ ਸੁਣ ਲਓ, ਕਿਸਾਨ ਕਹਿੰਦੇ ਕਿ ਮਜ਼ਦੂਰ ਤੇ ਕਿਸਾਨ ਦਾ ਨੌ ਮਾਸ ਦਾ ਰਿਸ਼ਤਾ ਹੈ। ਇਵੇਂ ਆ ਬਈ ਕਹਿੰਦੇ। ਔਰ ਸਾਡੇ, ਮੈਂ ਇੱਕ ਸਾਂਝੀ ਸਟੇਟ ਤੇ ਬੋਲ ਕੇ ਗਿਆ ਵੀ ਸੱਠ ਪਰਸੈਂਟ ਸਾਡੇ ਇੱਥੇ ਮਜ਼ਦੂਰ ਪਹੁੰਚੇ ਸੀ। ਇੱਕ ਕਿਸਾਨ ਕਹਿ ਕੇ ਗਿਆ, ਸੱਠ ਨਹੀਂ ਜੀ, ਸੱਤਰ ਪਰਸੈਂਟ ਮਜ਼ਦੂਰ ਪਹੁੰਚੇ ਆ। ਤਾਂ ਜਦੋਂ ਸਾਡਾ ਆਸਰਾ ਲੈ ਕੇ ਉਹਨਾਂ ਨੇ ਦਿੱਲੀ ਚੋਂ ਜਿੱਤ ਪ੍ਰਾਪਤ ਕੀਤੀ, ਵਾਪਸ ਆਏ, ਤਾਂ ਉਹਨਾਂ ਨੇ ਆਉਂਦਿਆਂ ਦੇ ਨਾਲ ਜਿਹੜੀ ਪੰਦਰਾਂ ਸੌ ਰੁਪਏ ਦੀ ਟਰਾਲੀ ਤੂੜੀ ਦੀ ਸੀਗੀ, ਉਹ ਪੰਤਾਲੀ ਸੌ ਦੀ ਕੀਤੀ।
ਸੱਚ ਆ ਬਈ? ਉਸ ਤੋਂ ਬਾਅਦ ਜਿਹੜਾ ਦੁੱਧ ਸਾਨੂੰ ਬਾਈ ਰੁਪਏ ਮਿਲਦਾ ਸੀ, ਉਹ ਇਕੱਠਾ ਹੀ ਪੰਜਾਹ ਰੁਪਏ ਹੋ ਗਿਆ। ਉਹ ਤਾਕਤ ਦੀ ਵਜ੍ਹਾ ਨਾਲ। ਮੈਂ ਕਿਹਾ ਮਹਿੰਗਾਈ, ਉਹ ਮਹਿੰਗਾਈ ਤੁਹਾਡੇ ਤੇ ਪੈ ਗਈ ਨਾ, ਪੈ ਗਈ ਬਈ ਤੁਹਾਡੇ ਤੇ, ਕਿਉਂਕਿ ਤੂੜੀ ਵੀ ਤੁਹਾਨੂੰ ਮੁੱਲ ਲੈਣੀ ਪਈ, ਹੈਨਾ? ਤੂੜੀ ਵੀ ਤੁਹਾਨੂੰ ਮੁੱਲ ਲੈਣੀ ਪਈ ਤੇ ਦੁੱਧ ਵੀ ਤੁਹਾਨੂੰ। ਮਹਿੰਗਾਈ ਮਿਲ ਗਈ,
ਹੱਥ ਹੀ ਵੱਧ ਗਿਆ।
ਅੱਧ ਵੱਧ। ਹੁਣ ਵੀ ਉਹ ਧਰਨਾ ਲਾਈ ਬੈਠੇ ਆ, ਹਾਲੇ ਵੀ ਕਹਿੰਦੇ ਆ ਕਿ ਕਿਸਾਨ ਔਰ ਮਜ਼ਦੂਰ ਦਾ ਨੌ ਮਾਸ ਦਾ ਰਿਸ਼ਤਾ। ਬਹੁਤ ਜਗ੍ਹਾ ਤੇ ਮੈਨੂੰ ਪੁਲਿਸ ਵੀ ਜਿਹੜੀ ਹੈਗੀ ਆ ਪਿੰਡਾਂ 'ਚ ਤੰਗ ਕਰਦੀ ਰਹੀ ਵੀ ਤੁਸੀਂ ਪਾਰਟੀ ਬਾਜੀ ਧੜੇ ਬਣਾਉਂਦੇ ਹੋ। ਚੂਚਕ ਪਿੰਡ ਦੇ ਵਿੱਚ ਐਸਐਚਓ ਨੇ ਗੱਲ ਕੀਤੀ, ਲੇਕਿਨ ਉਹਦੀ ਅਸੀਂ ਸ਼ਿਕਾਇਤ ਕੀਤੀ ਹਾਈ ਕੋਰਟ, ਫਿਰ ਉਹਨਾਂ ਨੇ ਗੈਲ ਛੱਡੀ। ਹਾਂ, ਅੱਛਾ, ਹੁਣ ਮੈਨੂੰ ਇਹ ਗੱਲ ਦੱਸੋ ਕਿ ਤੁਸੀਂ ਨਰੇਗਾ ਕਰ ਰਹੇ ਹੋ, ਕਿਸੇ ਕਿਸਾਨ ਨੇ ਨੌ ਮਾਸ ਦਾ ਰਿਸ਼ਤਾ ਕਿਹਾ ਕਿ ਹੁਣ ਮਜ਼ਬੂਤ ਕਰਨ ਲਈ ਆ ਝੋਨਾ ਜਿਹੜਾ ਹੈਗਾ ਤੁਸੀਂ ਲਾਓ ਕਿ ਭਈਏ ਆ ਗਏ? ਬਈ ਭਈਏ ਆ ਗਏ।
ਭਈਏ। ਭਈਏ ਆ ਗਏ।
ਇਹ ਕਮੀ ਕਿਹਨਾਂ ਦੀ ਆ?
ਇੱਥੇ ਖੜ।
ਇਹ ਕਮੀ ਕਿਹਨਾਂ ਦੀ ਆ?
ਇਹ ਆਪਣੇ ਆਪਣੇ ਆਪਣੇ।
ਸਾਡੀ। ਚਲੋ ਛੱਡੋ ਕਿ ਇਹਨਾਂ ਨੂੰ ਮਜ਼ਬੂਤ ਹੋਵੋ ਕਿ ਭਾਈ ਕਿਸਾਨਾਂ ਨੇ ਸਿਰਫ ਅਲਾਰਾ ਜਿਹੋ ਜਿਹਾ ਦਿੱਤਾ, ਨੌ ਮਾਸ ਦਾ ਰਿਸ਼ਤਾ, ਉਹੋ ਜਿਹਾ ਸਰਕਾਰਾਂ ਨੇ ਦਿੱਤਾ। ਪਰ ਹੁਣ ਨਰੇਗਾ ਜਿਹੜੀ ਚੱਲੀ ਤੁਹਾਡੀ, ਨਰੇਗਾ ਤੁਹਾਡਾ ਦੋ ਹਜ਼ਾਰ ਪੰਜ ਤੋਂ ਲੈ ਕੇ ਅੱਜ ਤੱਕ, ਧਿਆਨ ਕਰਿਓ ਸਾਥੀਓ, ਅੱਜ ਤੱਕ ਵੀਹ ਸਾਲ ਹੋ ਗਏ, ਜਿਹਦੇ ਚੋਂ ਛੇ ਮਹੀਨੇ ਘੱਟ ਆ।
ਹਾਂਜੀ,
ਕਿਸੇ ਐਮਐਲਏ ਨੇ, ਕਿਸੇ ਸਰਪੰਚ ਨੇ ਆ ਕੇ ਕਿਹਾ ਵੀ ਆਓ ਭਾਈ ਨਰੇਗਾ ਤੁਹਾਡੀ ਚਲਾਈਏ?
ਨਹੀਂ ਕਿਹਾ।
ਨਹੀਂ ਕਿਹਾ। ਜਥੇਬੰਦੀਆਂ ਨੇ ਧਰਨੇ ਲਾਏ, ਧਰਨੇ ਲਾਏ ਤਾਂ ਫਿੱਕਾ ਫਿੱਕਾ ਜਿਹਾ ਲੋਕਾਂ ਦਾ ਭਰੋਸਾ ਬਣਿਆ ਤੇ ਨਰੇਗਾ ਚੱਲ ਰਹੀ ਆ ਫਿੱਕੀ ਫਿੱਕੀ। ਪਰ ਵੀਹਾਂ ਸਾਲਾਂ 'ਚ ਧਿਆਨ ਰੱਖਿਓ, ਧਿਆਨ ਰੱਖਿਓ ਜੀ, ਵੀਹਾਂ ਸਾਲਾਂ ਦੇ ਵਿੱਚ ਕਿੰਨੇ ਸਰਪੰਚ ਬਦਲ ਜਾਂਦੇ ਆ? ਚਾਰ ਸਰਪੰਚ ਬਦਲ ਜਾਂਦੇ, ਚਾਰ ਐਮਐਲਏ ਬਦਲ ਜਾਂਦੇ ਆ, ਹੈਨਾ?
ਹਾਂਜੀ ਹਾਂਜੀ।
ਬਦਲ ਜਾਂਦੇ ਆ। ਜਦੋਂ ਸਰਕਾਰ ਬਦਲਦੀ ਆ, ਸਾਡੇ ਗਰੀਬ ਲੋਕਾਂ ਲਈ ਨੇਰੀ ਤੂਫਾਨ ਝੱਖੜ ਆਇਆ ਹੁੰਦਾ।
ਆਇਆ ਹੁੰਦਾ।
ਸਰਕਾਰ ਜਦੋਂ ਬਦਲਦੀ ਆ, ਉਸ ਤੋਂ ਬਾਅਦ ਜਿਨ੍ਹਾਂ ਨੇ ਉਹਨਾਂ ਨੂੰ ਫੰਡ ਦਿੱਤਾ ਹੁੰਦਾ, ਜਿਨ੍ਹਾਂ ਨੇ ਸਾਥ ਦਿੱਤਾ ਹੁੰਦਾ, ਜਿਨ੍ਹਾਂ ਨੇ ਉਹਨਾਂ ਨੇ ਗੁਲਾਮੀ ਕੀਤੀ ਹੁੰਦੀ ਆ, ਉਹਨਾਂ ਨੂੰ ਅੱਗੇ ਲਾ ਦਿੰਦੇ ਆ ਤੇ ਗਰੀਬ ਲੋਕਾਂ ਦਾ ਨੁਕਸਾਨ ਹੁੰਦਾ। ਸਹਿਮਤ ਹੋ ਮੇਰੀ ਇਸ ਗੱਲ ਨਾਲ? ਤਾਂ ਇਸ ਲਈ ਕਿ ਤੁਹਾਨੂੰ ਆਪਣੇ ਆਪ ਨੂੰ ਖੜਾ ਹੋਣਾ ਪਏਗਾ। ਕਿਉਂ ਖੜਾ ਹੋਣਾ ਪਏਗਾ? ਕਿ ਅੱਜ ਤੋਂ ਵੀਹ ਸਾਲ ਪਹਿਲਾਂ ਕੋਈ ਬੰਦਾ ਥਾਣੇ ਨਹੀਂ ਜਾਂਦਾ ਸੀਗਾ। ਆ ਮੇਰੇ ਨਾਲ ਸੋਨੂ ਆ, ਸੋਨੂ ਹੋਰੀ ਬਹੁਤ ਡਰਾਮਾ ਕਰਦੇ ਰਹੇ ਆ। ਜਦੋਂ ਥਾਣੇ ਜਾਂਦੇ ਸੀ ਤੇ ਪੁਲਿਸ ਵਾਲੇ ਪੁੱਛਦੇ ਸੀਗੇ, ਤੂੰ ਕੌਣ ਏ, ਸਰਪੰਚ ਏ ਕਿ ਤੂੰ ਮੈਂਬਰ ਏ ਕਿ ਨੰਬਰਦਾਰ ਏ? ਪਰ ਸਰਪੰਚ ਤੋਂ ਬਿਨਾ ਕੋਈ ਅੰਦਰ ਨਹੀਂ ਵੜਦਾ ਸੀ। ਸੋਨੂ, ਸੱਚ ਹੈ ਕਿ ਝੂਠਾ? ਸੱਚ ਹੈ ਕਿ ਝੂਠਾ? ਐਵੇਂ ਹੀ ਅੱਜ ਹਰ ਇੱਕ ਬੰਦਾ ਦਫ਼ਤਰ 'ਚ ਜਾਂਦਾ, ਉਹ ਭਾਈ ਆ ਕੀ ਆ ਯਾਰ, ਕੀ ਹੋਇਆ? ਬ੍ਰੇਕ ਲਾ।
ਤਾਂ ਕਿ ਜੇ ਆਪਾਂ ਮਨਰੇਗਾ ਨੂੰ ਲਾਗੂ ਕਰਾਉਣਾ ਹੈ ਤੇ ਭਾਈ ਸਾਹਿਬ ਜੀ, ਤੁਹਾਨੂੰ ਆਪ ਨੂੰ ਅੱਗੇ ਆਉਣਾ ਪਏਗਾ।
ਅੱਗੇ ਤੋਂ ਹੋਣਾ ਪੈਦਾ।
ਆਪ ਨੂੰ ਖੜੇ ਹੋਣਾ ਪਏਗਾ।
ਹੋਣਾ ਪੈਗਾ।
ਕਿਸਾਨ ਵੀ ਇਕੱਠੇ ਹੁੰਦੇ ਆ ਤੇ ਤੁਹਾਨੂੰ ਵੀ ਖੜੇ ਹੋਣਾ ਪਏਗਾ। ਹੁਣ ਮੈਂ ਬੇਨਤੀ ਕਰੂੰਗਾ ਕਿ ਜਿਹਨੂੰ ਦਿੱਕਤਾਂ ਆਉਂਦੀਆਂ ਮਾੜੀਆਂ ਮੋਟੀਆਂ, ਕਿਸੇ ਦੇ ਪੈਸੇ ਘੱਟ ਪਏ ਆ, ਕਿਸੇ ਨੂੰ ਕੰਮ ਨਹੀਂ ਮਿਲਿਆ, ਕਿਸੇ ਨੂੰ ਲੇਟ ਮਿਲਿਆ, ਮੈਂ ਬੇਨਤੀ ਕਰਾਂਗਾ ਵੀ ਉਹ ਖੁਦ ਬੋਲ ਸਕਦੇ ਆ। ਮੈਂ ਕੈਮਰਾ ਫੜਾਂਗਾ, ਜਿਹਨੇ ਜਿਹਨੇ ਬੋਲਣਾ ਉਹ ਕੱਲਾ ਕੱਲਾ ਬੰਦਾ ਵਾਰੀ ਨਾਲ ਬੋਲ ਸਕਦਾ ਹੈ। ਮੇਰੇ ਵੱਲੋਂ ਜੈ ਭੀਮ, ਜੈ ਭਾਰਤ, ਸਤਿ ਸ੍ਰੀ ਅਕਾਲ, ਨਮਸਕਾਰ ਸਾਰਿਆਂ ਨੂੰ।
ਬੋਲੋ ਭਾਈ, ਜਿਹਨੂੰ ਕੋਈ
ਇੱਥੇ ਇੱਕ ਬੀਬੀ ਬੋਲ ਰਹੀ ਸੀਗੀ, ਉਹਨੇ ਪੂਰਾ ਅੱਧਾ ਘੰਟਾ ਸਿਰ ਖਾਧਾ ਹੈ। ਉਹਨੂੰ ਬੇਨਤੀ ਆ, ਹੁਣ ਅੱਗੇ ਆ।
ਆਪ ਜਿਹਨੂੰ ਕੋਈ ਪੈਸਾ ਘੱਟ ਮਿਲਿਆ।
ਹਾਂਜੀ, ਕੁਝ ਕਹਿਣਾ ਚਾਹੁੰਦੇ ਹੋ? ਵੈਸੇ ਤਾਂ ਕਹੀ ਜਾਂਦੇ ਹੋ।
ਕੋਈ ਗੱਲ ਆਖਣੀ, ਕੋਈ ਦੱਸੋ।
ਹੁਣ ਬੋਲੋ।
ਫਿਰ ਘਰੇ ਜਾ ਕੇ ਦੋਨੇ ਦਾ ਸੁਣਾ।
ਤੇ ਤਿੰਨਾਂ ਤਿੰਨਾਂ ਦਿਹਾੜੀਆਂ ਦੇ ਪੈਸੇ ਆ।
ਅੱਗੇ ਆ ਨਾ, ਮੈਂ ਤੈਨੂੰ ਬੜੇ ਚਿਰ ਦਾ ਬੁਲਾਉਣ ਡਿਆ। ਭੈਣ ਜੀ, ਕੀ ਨਾਮ ਆ ਤੇਰਾ?
ਤਮੰਨਾ।
ਹੈ? ਤਮੰਨਾ, ਨਾਮ ਤਾਂ ਵਧੀਆ ਹੈ, ਹੈਨਾ? ਚਲੋ ਤਮੰਨਾ ਭੈਣ, ਬੋਲੋ ਕੀ ਹੋਇਆ?
ਤੇ ਵੀ ਤਿੰਨਾਂ ਤਿੰਨਾਂ ਦਿਹਾੜੀਆਂ ਦੇ ਸਾਡੇ ਪੈਸੇ ਆਏ ਨੇ। ਮੇਰੇ ਘਰ ਵਾਲੇ ਤੇ ਵੀ ਤੇ ਮੇਰੇ ਵੀ।
ਅੱਛਾ।
ਨਾ ਅੰਕਲ, ਜਦੋਂ ਮਸਟੋਲ ਲਾਈਏ ਪੂਰਾ ਤੇ ਕਹਿ ਦਿੰਦੇ ਇੱਕ ਦਿਨ ਵੀ ਪਿੱਛੋਂ ਹਾਜ਼ਰੀ ਕੱਟੀ ਗਈ।
ਇਹਨੂੰ ਬੋਲਣ ਤੋਂ ਪਹਿਲਾਂ, ਹਾਂਜੀ।
ਉਹ ਕਹਿੰਦੇ ਵੀ ਪਿੱਛੋਂ ਹੀ ਘੱਟ ਪੈਸੇ ਪਏ ਹੋਏ ਨੇ।
ਠੀਕ ਆ ਤਮੰਨਾ ਭੈਣ, ਹਾਂਜੀ, ਤੂੰ ਕੀ ਕਹਿਣਾ?
ਮੈਂ ਕਿਹਾ ਵੀ ਆਪਾਂ ਜਦੋਂ ਦਿਨ ਪੂਰੇ ਲਾਈਏ ਨਾ ਮਸਟੋਲ ਦੇ, ਤੇ ਕਹਿ ਦਿੰਦੇ ਪਿੱਛੋਂ ਹਾਜ਼ਰੀ ਇੱਕ ਇੱਕ ਘੱਟ ਪਈ।
ਠੀਕ ਹੈ ਜੀ। ਹਾਂਜੀ, ਇੱਧਰ ਆਓ।
ਮੈਂ ਗੁਰੂ ਸਾਹਿਬ ਸੱਤ ਦਿਨ ਲਾਏ ਜੀ।
ਹਾਂਜੀ।
ਤੇ ਹਾਜ਼ਰੀ ਸ਼ੋਅ ਹੀ ਨਹੀਂ, ਸੱਤ ਦਿਨ ਚੱਲਦਾ ਰਿਹਾ।
ਅੱਛਾ, ਕਿਹਦੇ ਨਾਲ ਜਾਂਦਾ ਸੀ?
ਆਪਣਾ ਸਰਪੰਚ ਰਹਿਣਾ ਨਾਲ।
ਅੱਛਾ, ਸਰਪੰਚ ਰਹਿਣਾ। ਤੁਸੀਂ ਹੁਣ ਮੈਨੂੰ ਉਹ ਡਾਟਾ ਦੇ ਦਿਆ ਜੇ, ਮੈਂ ਪੜਤਾਲ ਕਰ ਦਿੰਦਾ। ਨਾਮ ਕੀ ਹੈ ਤੁਹਾਡਾ?
ਵਿਜੇ।
ਪਿੰਡ ਕਿਹੜਾ ਹੈ?
ਨਰੰਗ ਕੇ ਲੇਲੀ।
ਨਰੰਕੇ ਲੇਲੀ ਵਾਲਾ। ਹਾਂ ਬਈ, ਹੋਰ ਕੋਈ ਬਈ? ਇੱਧਰ ਆ। ਹਾਂਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਜੀ?
ਹਾਂ, ਬਸ ਜੀ, ਸਾਡੇ ਬਿਲਕੁਲ ਸਹੀ।
ਹੈ?
ਸਾਡੇ ਸਹੀ।
ਕਿਹੜਾ ਪਿੰਡ ਆ?
ਦੁੱਲੇ ਵਾਲਾ।
ਹਾਂ।
ਮਹੀਨੇ ਹੋ ਗਏ, ਕੰਮ ਹੀ ਹੁਣ ਕਢਾਇਆ ਸੀ।
ਫਿਰ ਵਾਕਿਆ ਹੀ ਸਹੀ ਆ, ਸੌ ਦਿਨ ਇਹਨਾਂ ਦਾ ਹਰ ਸਾਲ ਹੀ ਪੂਰਾ ਹੁੰਦਾ। ਫਿਰ ਉਹ ਸਹੀ ਕਹਿ ਗਿਆ ਜੀ, ਸੌ ਦਿਨ ਪੂਰਾ ਹੁੰਦਾ ਸਾਡਾ।
ਕੰਮ ਹੀ ਹੁਣ ਕਢਾਇਆ।
ਹਾਂ ਬਈ, ਕੋਈ ਗੱਲ ਕਰਨੀ ਚਾਹੁੰਦਾ?
ਸਾਡਾ ਕੰਮ।